ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਆਪਾਂ ਕਵਰ ਕਰ ਰਹੇ ਹਾਂ ਜੀ। ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਝੋਟੀ ਦਿਖਾਵਾਂਗੇ, ਕਿੰਨਾ ਦੁੱਧ ਕੱਢੂ ਜਾਂ ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ। ਤੇ ਨੰਬਰ ਦਿਖਾਈ ਬਾਈ, ਨੰਬਰ 70978 80742, ਇਹ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ।
ਪਿੰਡ ਆਪਣਾ ਕਿਹੜਾ ਆ ਗਿਆ ਜੀ?
ਪਿੰਡ ਸੈਣਾ ਜੀ ਆ ਗਿਆ, ਜ਼ਿਲ੍ਹਾ ਬਰਨਾਲਾ ਜੀ, ਤਪਾ।
ਜ਼ਿਲ੍ਹਾ, ਤਹਿਸੀਲ ਤਪਾ। ਤੇ ਜਿਹੜੇ ਆਪਣਾ ਇੱਧਰ ਨੂੰ ਜਾਂਦਾ ਗਾ ਜਟਾਣੇ ਕੋਠਿਆਂ ਨੂੰ, ਉਹਦੇ ਤੇ ਆਪਣਾ ਘਰ ਆ ਗਿਆ।
ਇਹ ਜਟਾਣੇ ਕੋਠਾ ਨੂੰ ਰੋਡ ਪੈਂਦਾ ਜੀ ਬਸ। ਹਾਂ ਹਾਂ, ਬਸ ਦਾਣਾ ਮੰਡੀ ਕੋਲੇ ਘਰ ਆ ਗਿਆ ਜੀ।
ਜਿਹੜੀ ਆਪਾਂ ਝੋਟੀ ਦੇਖੀ ਜਾਂਦੇ, ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਆ ਜੀ 3, 4 4 ਵਜੇ।
ਕੱਲ ਸੂਪੀ।
ਹਾਂ
ਤੇ ਕਿੰਨਾ ਕੁ ਫਿਰ ਇਹ ਤੀਜਾ ਸੂਆ ਹੁਣ?
ਹਾਂ ਜੀ, ਤੀਜਾ ਸੂਆ ਰਹੀ ਨਾਲ ਦੋ ਸੂਏ ਆਪਾਂ ਘਰੇ ਪੀ ਲਏ ਜੀ।
ਤੇ ਦੂਜੇ ਕਿੰਨੇ ਕੁ ਦੁੱਧ ਦਿੱਤਾ ਇਹਨੇ ਦੋ ਸੂਏ?
ਦੁੱਧ ਤਾਂ ਹੁਣ ਤੁਸੀਂ ਲੇਵਾ ਹੀ ਲਾ ਵੇਖ ਕੇ ਲਾ ਲਓ ਜੀ, 15 ਕਿਲੋ ਐ ਚੀਜ਼ ਕੱਢੂਗੀ, 15 ਤੋਂ ਵੱਧ ਕੱਢ ਸਕਦੀ ਆ।
ਓਕੇ,
ਬਾਕੀ ਭਾਂਡਾ ਦੇਖ ਲਓ ਕਿਹੋ ਜਿਹਾ।
ਪਿਛਲੀ ਵਾਰ ਫਿਰ 14 ਕਿਲੋ ਦੇਤਾ ਸੀ।
ਹਾਂਜੀ ਹਾਂਜੀ, ਖੁੱਲਾ ਖੁੱਲਾ ਖੁੱਲਾ।
ਖੋਲ ਵੀਰੇ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਤੇ ਬਾਕੀ ਦੀ ਗੱਲ, ਜਿਹੜਾ ਇਹਦਾ ਥਣ ਲੇਵਾ ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਆ। ਚੰਗਾ ਸਾਈਜ਼, ਚੰਗਾ ਕੱਦ। ਆਹ ਦੇਖੋ ਜੀ, ਲਿਆਓ ਜੀ, ਮੋੜ ਲਿਓ। ਜੇ ਤੁਸੀਂ ਝੋਟੀ ਦੇਖੋਗੇ ਆ ਕੇ, ਤੁਹਾਨੂੰ ਹਰਿਆਣੇ ਦੀ ਝਲਕ ਝੋਟੀ ਚੋਂ ਪੈਣੀ ਆ। ਚੰਗੇ ਥਣ ਹਵਾਨੇ ਦੀ ਝੋਟੀ ਆ ਗਈ ਜੀ। ਆਹ ਦੇਖੋ, ਥਣ ਲੇਵਾ ਨੇੜੇ ਤੋਂ ਕਰਾ ਦਿਆਂ ਚੈੱਕ। ਆਹ ਕਰੋ ਜੀ ਚੈੱਕ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਚਾਰੇ ਬੈਲੈਂਸ ਤੇ ਅੱਡੋ ਅੱਡੀ ਥਣ ਆ ਜੀ, ਉਵੇਂ ਨਹੀਂ ਗੱਲ ਹੈਗੀ।
ਹਾਂ, ਇੱਧਰ ਹੋ ਜਾ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਧਾਰਾ ਧੂਰਾ ਤੁਹਾਨੂੰ ਕਰਾ ਦਿਆਂ ਚੈੱਕ। ਫਿਰ ਧਾਰ ਬਾਈ ਪੋਲੀ ਤੇ ਨਰਮ ਆ ਫਿਰ।
ਹਾਂਜੀ ਹਾਂਜੀ, ਧਾਰ ਰੂੰ ਵਰਗੀ ਆ।
ਓਕੇ ਜੀ, ਧਾਰ ਰੂੰ ਵਰਗੀ। ਬਾਕੀ ਦੀ ਗੱਲ, ਜੇ ਤੁਸੀਂ ਆਓਗੇ, ਸਿੰਗ ਦੀ, ਥਣਾਂ ਦੀ, ਬਾਡੀ weight ਦੀ, ਚਾਰ ਸਪੇਰੇ ਦੀ ਝੋਟੀ ਚਾਰੇ ਪੱਲਿਆਂ ਦੀ ਪੂਰੀ ਆ।
ਇਹਦੇ ਮੂਹਰੇ ਹੋ।
ਆਹ ਦੇਖੋ ਵੀਰੇ, ਵੀਰੋ ਬੱਚਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ। ਥਣ ਤੁਹਾਨੂੰ ਕਰਾ ਦਿਆਂ।
ਇਹਦਾ ਪਿੱਠ ਜਿਹਾ ਸਿੱਟ ਇੱਕ ਮਾੜਾ ਜਿਹਾ ਬੰਨਾ ਕੱਟਾ ਉੱਧਰ ਪਿੱਠ ਜਿਹਾ ਸਿੱਟ ਮਾੜਾ ਜਿਹਾ।
ਆਹ ਦੇਖੋ ਜੀ, ਥਣ ਦੇਖੋ ਨਾ ਵੀਰੇ, ਇਕੱਲੇ ਇਕੱਲੇ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਲੱਗੇ ਵੇ ਝੋਟੀ ਦੇ, ਤੇ ਸਪੇਸ ਤੇ ਥਣ ਲੱਗਿਆ। ਜੇ ਆਪਾਂ ਗੱਲ ਕਰ ਲਈਏ, ਕੋਈ ਥਣ ਨੇੜੇ ਨਹੀਂ ਕਰਿਆ। ਕਰੋ ਜੀ ਚੈੱਕ, ਸਾਫ ਥਣ ਹਵਾਨੇ ਦੀ ਆਪਾਂ ਇਹਨੂੰ ਕਹਿ ਸਕਦੇ ਹਾਂ। ਥਣ ਤਾਂ ਫਿਰ ਪੂਰੇ ਕੇਲੇ ਫਲੀਆਂ ਵਰਗੇ ਜੀ, ਹਨਾ?
ਹਾਂਜੀ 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 ਹਾਂਜੀ।
ਹਾਂ, ਐਵੇਂ ਜੇ ਗੱਲ ਕਰ ਲਈਏ ਆਪਾਂ। ਮਗਰ ਦੀ ਦੇਖੋ ਪਸਮਾ, ਇੱਕ ਨੰਬਰ। ਬਾਕੀ ਦੀ ਗੱਲ, ਅੱਗੇ ਪਿੱਛੇ ਦਾ ਹਵਾਨਾ ਆਪਾਂ ਇਹਨੂੰ ਕਹਿ ਸਕਦੇ ਹਾਂ।
ਹੁਣ ਕੱਲ ਦੀ ਸੂਈ ਥੱਲੇ ਆ ਲਾ ਲਓ ਜੀ, 5 ਕਿਲੋ ਦੁੱਧ ਹੈਗਾ ਕੱਲ।
ਡੰਗ ਦਾ ਜੀ ਫਿਰ ਤਾਂ ਇਹਨੇ ਕੱਢਣਾ ਹੀ ਕੱਢਣਾ 15 ਕਿਲੋ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ।
ਬਾ ਮਾਰੋ ਜੀ ਧਾਰ, ਥੱਲੇ ਹੀ ਮਾਰ ਦਿਓ ਜੀ, ਥੱਲੇ ਮਾਰ ਦਿਓ, ਬਾਲਟੀ ਮਾਰਨੀ ਬਾਲਟੀ ਮਾਰ, ਤੁਹਾਡੀ ਇੱਛਾ, ਮਾਰ ਦਿਓ ਜੀ।
ਥੱਲੇ ਹੀ ਮਾਰਦੇ ਕਿ ਬਾਅਦ
ਕੋਈ ਗੱਲ ਨਹੀਂ, ਮਾਰ ਦਿਓ ਮਗਰ ਦੀ, ਦਿਖਾ ਦਿਆਂਗੇ ਆਪਾਂ। ਸੀਲ ਸਾਊ ਤਾਂ ਬਾਹਲੀ ਆ ਹਨਾ।
ਹਾਂਜੀ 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 ਹਾਂਜੀ।
ਆਹ ਦੇਖੋ, ਧਾਰਾਂ ਕਰੋ ਜੀ ਚੈੱਕ, ਥੱਲੇ ਤਾਂ ਨਲਕੇ ਵਾਂਗੂ ਵਰਦੀ ਆ। ਗੋਲ ਤੇ ਮੋਟੀ ਧਾਰ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਧਾਰ ਨੂੰ ਮਾਰ।
ਦੂਜਿਆਂ ਚੋਂ ਹੀ ਮਾਰ ਦਿਓ ਜੀ। ਮੈਂ ਕਹਿੰਦਾ ਦੋ ਦੋ ਧਾਰਾਂ ਮਾਰੀਆਂ, ਦੁੱਧ ਚੱਲ ਪਿਆ ਹਨਾ। ਓਕੇ ਜੀ, ਓਕੇ ਬਾਈ ਜੀ।
ਇੱਕ ਨੇੜਿਓਂ ਦਿਖਾ ਦਿਓ ਬੂਟੇ ਮਾੜਾ ਜਿਹਾ ਇੱਧਰ ਸਾਈਡ ਤੋਂ।
ਮੈਂ ਕਿਹਾ ਜੀ ਥੱਲੇ ਦਾ ਕੋਈ ਚੱਕਰ ਹੀ ਨਹੀਂ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਓਕੇ ਜੀ। ਤੇ ਡਿਮਾਂਡ ਕੀ ਆ ਗਈ ਬਾਈ ਇਹਦੀ?
ਮੁੱਲ 1.65 ਕਰਦੇ ਆ ਜੀ, ਮਾਨ ਤਾਨ ਕਰਾਂ।
ਮਾਨਤਾਨ ਮਾਰ ਲਓ ਧਾਰਾਂ, ਕੋਈ ਗੱਲ ਨਹੀਂ, ਚਵਾਈ ਕਰ ਲਓ ਤੁਸੀਂ ਸ਼ੁਰੂ। ਤੇ ਆਇਓ ਤੁਸੀਂ ਜਰੂਰ ਬਾਈ ਨਾਲ ਸਾਰਾ ਰਾਬਤਾ।
ਜੇ ਕੋਈ ਬੂਟੇ 900 ਹੋਵੇ, ਆਉਣ ਜਾਣ ਦਾ ਆਪਾਂ ਖਰਚਾ ਦੇਵਾਂਗੇ।
ਉਹ ਦੀਂਦੀ ਆ ਝੋਟੀ, ਨੌਕਸ਼ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਜੇ ਕੋਈ ਹਾਂ ਆਪਣੀ ਘਰ।
ਮਾਰ ਦਿਓ ਬਾਲਟੀ 'ਚ ਵੀ ਦੋ ਦੋ ਧਾਰਾਂ, ਪਤਾ ਲੱਗ ਜੀ। ਆਹ ਦੇਖੋ ਜੀ, ਚਵਾਈ ਚਬੂਈ ਦੀ ਨਾਲੇ ਬਾਪੂ ਜੀ ਨੇ ਧਾਰ ਘੱਟ ਕੱਢੀ ਤਾਂ ਵੀ ਹਨਾ ਇੱਕ ਨੰਬਰ ਆ।
ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਤੇ ਅੱਧੇ ਅੱਧੇ ਪੌਣੇ ਪੌਣੇ ਫੁੱਟ ਦੀ ਦੂਰੀ ਤੇ ਥਣ ਲੱਗੇ ਵੇ ਝੋਟੀ ਤੇ, ਐ ਨਹੀਂ ਗੱਲ ਹੈਗੀ ਵੀ ਕੋਲੇ ਹੋਣ। ਮਗਰਲਿਆਂ ਚੋਂ ਮਾਰ ਦਿਓ ਚਾਰ ਕੁ ਧਾਰਾਂ।
ਬਾਕੀ ਖਾਣ ਪੀਣ ਵਾਲੀ ਕੋਈ ਖੁੱਲੀ ਆ, ਕੋਈ ਐ ਨਹੀਂ।
ਆਹ ਦੇਖੋ ਜੀ, ਮਗਰਲਿਆਂ ਚੋਂ ਹੀ ਮਾਰਿਓ ਜੀ ਚਾਰ ਕੁ ਧਾਰਾਂ ਹੋਰ। ਚੰਗੀ ਅਗਾੜੀ ਪਿਛਾੜੀ ਦੀ ਝੋਟੀ ਹੈਗੀ, 1,65,000 'ਚ ਤੁਹਾਨੂੰ ਮਿਲ ਜਾਣੀ ਆ। ਮਾਨਤਾਨ ਤੁਹਾਡਾ ਆਏਗਾ ਇਹਦਾ ਜ਼ਰੂਰ ਹੋਣਾ। ਤੇ ਬਾਕੀ ਦੀ ਗੱਲ ਜ਼ਰੂਰ ਤੁਸੀਂ ਕਰਨਾ ਸੰਪਰਕ। ਪਿੰਡ ਸਹਿਣੇ ਤੋਂ ਆਪਾਂ ਵੀਡੀਓ ਕਵਰ ਕਰਕੇ ਦਿੱਤੀ ਆ, ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਸਾਰਾ ਫੋਨ ਲਾ ਕੇ ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਪਸ਼ੂ ਦੀ ਖਰੀਦਦਾਰੀ ਕਰਨੀ ਆ। ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਨਗੀਨਾ ਪੀਸ ਦਿਖਾਤਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।